ਗੁਰੂ ਨਾਨਕ ਦੇਵ ਮਹਾਰਾਜ ਦਾ ਦਰਬਾਰ ਸਜਿਆ। ਉੱਥੇ ਅੱਗੇ ਚੱਲ ਕੇ ਇੱਕ ਪਾਰਾ, ਜਿੱਥੇ ਬਹੁਤ ਭਾਰੀ ਪਿੱਪਲ ਦਾ ਦਰਖਤ ਸੀ, ਉਸ ਸੰਘਣੀ ਛਾਂ ਹੇਠਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ। ਬੜੇ ਰਸੀਲੇ ਨੈਣ ਕਿਰਪਾ ਨਾਲ ਭਰਿਆ, ਪਾਪਾਂ ਦਾ ਨਾਸ਼ ਕਰਨ ਵਾਲੇ ਸਤਿਗੁਰ ਜੀ ਹਨ। ਮਹਾਰਾਜ ਕੋਲ ਬਹੁਤ ਸੰਗਤਾਂ ਆਈਆਂ, ਕਿਉਂਕਿ ਮਿੱਠੇ ਮਿੱਠੇ ਬੋਲ ਬਾਬਾ ਨਾਨਕ ਜੀ ਦੇ ਬਹੁਤ ਸੁੰਦਰ, ਸੁਣਨ ਨੂੰ ਜੀ ਕਰੇ। ਆਓ ਸੁਣੀਏ ਸਾਰੇ। ਆ ਕੇ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਰਹਿਮਤ ਕਰੋ, ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਸੀ, ਅਸੀਂ ਆਪ ਜੀ ਨੂੰ ਆਪਣਾ ਪੀਰ ਮੰਨਦੇ ਹਾਂ, ਤੁਸੀਂ ਤਾਂ ਖੁਦਾ ਦੇ ਸਰੀਰ ਹੋ, ਪੀਰਾਂ ਦੇ ਪੀਰ ਹੋ। ਉਹ ਜਿਵੇਂ ਕੋਈ ਮੁਸਲਮਾਨ ਗੁਰੂ ਨਾਨਕ ਸਾਹਿਬ ਜੀ ਨਾਲ ਇੱਕ ਗੱਲ ਵੀ ਜੁੜੀ ਹੋਈ ਹੈ, ਬਾਬਾ ਨਾਨਕ ਸ਼ਾਹ ਫਕੀਰ, ਹਿੰਦੂਆਂ ਕਾ ਗੁਰੂ, ਮੁਸਲਮਾਨੋਂ ਕਾ ਪੀਰ। ਗੁਰੂ ਸਾਹਿਬ ਜੀ ਨੂੰ ਸਾਰੇ ਵਰਨ ਹੀ ਪਿਆਰ ਕਰਦੇ ਆ। ਸਤਿਗੁਰ ਜੀ ਇਸੇ ਤਰ੍ਹਾਂ ਸਾਰਿਆਂ ਵਿੱਚ ਬਿਰਾਜਦੇ ਆ, ਜਿਵੇਂ ਤਾਰਿਆਂ ਵਿੱਚ ਚੰਦਰਮਾ ਹੋਵੇ। ਜਿਹੇ ਤਾਰੇ ਨੇ ਅਸਮਾਨ ਦੇ ਵਿੱਚ, ਚੰਦ ਕਿੰਨਾ ਸੋਹਣਾ ਲੱਗਦਾ ਹੈ। ਚੰਦ ਦੀ ਸ਼ੋਭਾ ਆਪ ਦੀ ਨਿਰਾਲੀ ਹੁੰਦੀ ਹੈ। ਚੰਦ ਵੀ ਕਾਹਦਾ? ਪੁੰਨਿਆਂ ਦਾ ਚੰਦ। ਜਦੋਂ ਚੰਦਰਮਾ ਸੰਪੂਰਨ ਹੋ ਜਾਂਦਾ, ਪੂਰਾ ਹੋ ਜਾਂਦਾ, ਤਾਂ ਉਹਦਾ ਪ੍ਰਕਾਸ਼, ਠੰਡਕ ਕਿੰਨੀ ਹੁੰਦੀ ਹੈ। ਤਾਂ ਮਹਾਰਾਜ ਕਹਿਣ ਲੱਗੇ, ਭਾਈ ਦੇਖੋ, ਹੁਣ ਸਾਰਿਆਂ ਨੂੰ ਇਹ ਦੁਰਲਭ ਦੇਹ ਜਿਹੜੀ ਪਰਮੇਸ਼ਵਰ ਵੱਲੋਂ ਮਿਲੀ ਹੋਈ ਹੈ, ਜਾਨੋ ਇਹ ਦੇਹ ਆ ਨਾ ਜਿਹੜੀ ਬਹੁਤੇ ਕਰਮਾਂ ਨਾਲ ਮਿਲਦੀ ਹੈ। ਦੇਵਤੇ ਵੀ ਇਹਨੂੰ ਲੋਚਦੇ ਆ। ਦੇਵਤੇ ਕਹਿੰਦੇ ਸਾਨੂੰ ਇਹ ਸਰੀਰ ਬੰਦੇ ਵਾਲਾ ਮਿਲੇ, ਅਸੀਂ ਵੀ ਸਾਧ ਸੰਗਤ ਜੀ ਕਰੀਏ। ਇਹ ਦੇਹ ਬੜੇ ਕੰਮ ਦੀ ਚੀਜ਼ ਹੈ। ਇਹ ਦੇਹ ਨਹੀਂ, ਸਾਧ ਸੰਗਤ ਨਹੀਂ, ਰੱਬੀ ਸੰਗਤ ਨਹੀਂ, ਪਿਆਰ ਨਹੀਂ ਤਾਂ ਬਿਰਾਗ ਨਹੀਂ। ਇਹ ਦੇਹ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਰਮਾਂ ਨਾਲ ਕੋਈ ਪਿਛਲੇ ਕਰਮ ਨੇ ਮਨੁੱਖ ਜਨਮ ਨਹੀਂ ਪ੍ਰਾਪਤ ਹੁੰਦਾ। ਭਈ ਪ੍ਰਾਪਤ ਮਨੁੱਖ ਦੇਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਮਿਲਦਾ ਕਿਉਂ ਸਰੀਰ? ਸਾਨੂੰ ਪ੍ਰਮਾਤਮਾ ਨਾਲ ਮਿਲਾਪ ਕਰਨੇ ਲਈ ਮਿਲਦਾ। ਇਹ ਇੱਕ ਸਾਧਨਾ, ਇੱਕ ਵਸੀਲਾ ਹੈ, ਪਰਮੇਸ਼ਵਰ ਦੇ ਹੱਥ ਵਿੱਚ ਹੁੰਦਾ ਹੈ। ਕਿਉਂਕਿ ਜੀਵ ਦੁਨੀਆ ਤੇ ਆਉਂਦੇ ਆ, ਜਨਮ ਲੈਂਦੇ ਆ, ਚਲੇ ਜਾਂਦੇ ਆ। ਇਹ ਸਭ ਜੋ ਹੋ ਰਿਹਾ ਹੁਕਮ ਦੇ ਵਿੱਚ ਹੋ ਰਿਹਾ ਹੈ। ਇਹ ਜਿਹੜਾ ਸਰੀਰ, ਇਹ ਮਨੁੱਖ ਬਹੁਤ ਭਾਗਾਂ ਨਾਲ ਜਿਹੜਾ ਮਿਲਦਾ ਹੈ। ਫਿਰ ਸਾਨੂੰ ਨਾਮ ਜਪਣਾ ਚਾਹੀਦਾ, ਸਿਮਰਨ ਕਰਨਾ ਚਾਹੀਦਾ। ਉਸ ਵਕਤ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ ਕਿ ਤੁਸੀਂ ਭਾਈ ਸਾਰੇ ਨਾਮ ਦਾ ਸਿਮਰਨ ਕਰਿਆ ਕਰੋ। ਜਿਹੜੇ ਨਾਮ ਦਾ ਸਿਮਰਨ ਨਹੀਂ ਕਰਦੇ, ਉਹ ਕਦੇ ਵੀ ਅਸਲ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ, ਕਿਉਂਕਿ ਬਹੁਤ ਪੈਸਾ ਕਮਾ ਲੈਣ ਦੇ ਵਿੱਚ ਵੀ ਕੋਈ ਸੁੱਖ ਨਹੀਂ। ਫਿਰ ਜਿਨ੍ਹਾਂ ਕੋਲ ਬਹੁਤ ਸਾਰੇ ਪੈਸੇ ਆ, ਫਿਰ ਉਹ ਸੁਖੀ ਹੋ ਜਾਣ, ਉਹਨਾਂ ਨੂੰ ਦੁੱਖ ਕਿਉਂ ਨਾ ਆਉਂਦਾ ਹੈ? ਬਹੁਤਾ ਪੈਸਾ ਕਮਾ ਲੈਣਾ, ਕਿਸੇ ਰਾਜ ਨੂੰ ਜਿੱਤ ਲੈਣਾ, ਰਾਜਾ ਬਣ ਜਾਣਾ, ਰਾਜੇ ਕੋਲ ਦੇਖੋ ਕਿੰਨੀਆਂ ਸਹੂਲਤਾਂ ਨੇ। ਪਰ ਬਾਬਾ ਨਾਨਕ ਜੀ ਨੇ ਫਰਮਾਇਆ, ਕਹਿਣ ਲੱਗੇ ਉਹ ਵੀ ਦੁਖੀ ਹੈ। ਅਸਲ ਸੁੱਖ ਤਾਂ ਫਿਰ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਵਿੱਚ ਹੈ।
ਫਿਰ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਸਾਧ ਸੰਗਤ ਜੀ, ਕਿਉਂਕਿ ਦੇਖੋ ਪਿੱਪਲ ਦੇ ਰੁੱਖ ਹੇਠਾਂ ਦੀਵਾਨ ਜਿਹੜਾ ਸਜਿਆ ਹੈ, ਜਦੋਂ ਭਾਰੀ ਪਿੱਪਲ ਦਾ ਰੁੱਖ ਸੀ ਉਥੇ ਮਹਾਰਾਜ ਜੀ ਨੇ ਦੀਵਾਨ ਸਜਾਇਆ। ਸੰਗਤਾਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ, ਨਾਲੇ ਉਹਨਾਂ ਦੇ ਬਚਨ ਵੀ ਸਰਵਣ ਕਰ ਰਹੀਆਂ ਨੇ। ਗੁਰੂ ਜੀ ਕਹਿੰਦੇ, ਸਭ ਤੋਂ ਪਹਿਲਾਂ ਤਾਂ ਜੀਵ ਦਾ ਜਨਮ ਹੋਣਾ ਹੀ ਇੱਕ ਬਹੁਤ ਵੱਡਾ ਦੁੱਖ ਆ। ਆਪਾਂ ਨੂੰ ਸੋਚੀਏ ਜਰਾ ਸਾਧ ਸੰਗਤ ਜੀ, ਕਿਉਂਕਿ ਭਾਈ ਗੁਰਦਾਸ ਜੀ ਵੀ ਜਿੰਨੀ ਰਚਨਾ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਗਿਆ ਹੈ, ਉਹਨਾਂ ਨੇ ਵੀ ਇਹ ਗੱਲ ਦੱਸੀ ਹੈ, ਜੰਮਣ ਸਮੇਂ ਬੱਚੇ ਨੂੰ ਬਹੁਤ ਜ਼ਿਆਦਾ ਪੀੜ ਹੁੰਦੀ ਆ, ਦੁੱਖ ਹੁੰਦਾ, ਤਾਂ ਹੀ ਤਾਂ ਰੋਂਦਾ, ਮਾਂ ਦੇ ਗਰਭ ਤੋਂ ਬਾਹਰ ਨਿਕਲ ਆਉਂਦਾ, ਛੋਟਾ ਜਿਹਾ ਸਰੀਰ ਹੁੰਦਾ, ਬਚਪਨ ਦੇ ਵਿੱਚ ਵੀ ਬੱਚਾ ਹਲਹੀਨ ਹੁੰਦਾ, ਭਾਰੀ ਮੂਰਖ ਹੁੰਦਾ। ਮਾਂ ਬੱਚੇ ਨੂੰ ਲਟਾ ਕੇ ਘਰ ਦੇ ਕੰਮ ਕਰਦੀ ਆ। ਬਾਲ ਅਵਸਥਾ ਵਿੱਚ ਕਈ ਪ੍ਰਕਾਰ ਦੇ ਦੁੱਖ ਸਹਿਣੇ ਪੈਂਦੇ, ਪਰ ਆਪਾਂ ਉਹਨੂੰ ਸਮਝ ਨਹੀਂ ਸਕਦੇ ਨਾ ਗੱਲਾਂ ਨੂੰ। ਭਾਈ ਗੁਰਦਾਸ ਜੀ ਕਹਿੰਦੇ, ਦੇਖੋ ਭਾਈ, ਰੋਵੇ ਰਤਨ ਗਵਾਏ ਕੇ ਮਾਇਆ ਮੋਹ ਨੇਰ ਗੁਬਾਰਾ, ਉਹ ਰੋਵੇ ਦੁੱਖ ਆਪਣਾ, ਹੱਸ ਹੱਸ ਗਾਵੇ ਸਭ ਪਰਵਾਰਾ। ਮਾਇਆ ਦੇ ਮੋਹ ਰੂਪੀ ਭਾਰੀ ਹਨੇਰੇ ਵਿੱਚੋਂ ਇਹ ਜਿਹੜਾ ਰੱਬੀ ਰਤਨ ਨੂੰ ਗਵਾ ਕੇ ਬੱਚਾ ਵੀ ਉਹਦੇ ਲੇਵ ਲੱਗੀ ਹੁੰਦੀ ਮਾਂ ਦੇ ਗਰਭ ਵਿੱਚ ਪਰਮੇਸ਼ਵਰ ਨਾਲ ਵਿੱਚੋਂ ਗਰਭ ਨਿਕਲ ਆਇਆ, ਖਸਮ ਵਿਸਾਰੇ ਦੁਨ ਚਿਤ ਲਾਇਆ, ਤਾਂ ਆਪ ਦਾ ਰਤਨ ਗਵਾ ਕੇ ਰੋਂਦਾ, ਅਕਾਲ ਪੁਰਖ ਨੂੰ ਵਿਛੋੜਾ ਪੈ ਜਾਂਦਾ ਨਾ, ਤੇ ਉਹ ਤਾਂ ਰੋ ਰਿਹਾ ਹੁੰਦਾ, ਬੱਚਾ ਭੰਗੂ ਵਿੱਚ ਪਿਆ ਤੇ ਹੱਸ ਹੱਸ ਗਾਵੇ ਸਭ ਪਰਿਵਾਰਾ। ਪਰਿਵਾਰ ਦੇ ਜੀ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਆ, ਬੜੀ ਚੰਗਾ ਹੋਇਆ ਘਰ ਵਿੱਚ ਇੱਕ ਬਾਲਗ ਬੱਚਾ ਪੈਦਾ ਹੋ ਗਿਆ। ਸਾਰਾ ਕੁਟੰਬ ਹੱਸ ਕੇ ਗੀਤ ਗਾਉਂਦਾ, ਸਾਰੇ ਫਿਰ ਆ ਕੇ ਉੱਥੇ ਕਈ ਨੱਚੀ ਜਾਂਦੇ ਆ, ਟੱਪਦੇ ਆ, ਚਾਅ ਚੜ੍ਹ ਕੇ ਆ ਖੁਸ਼ੀ ਮਨਾਉਂਦੇ ਆ। ਹੱਸ ਹੱਸ ਗਾਵੇ ਸਭ ਪਰਿਵਾਰਾ, ਸਭਨਾ ਮਨ ਵਧਾਈਆਂ ਅੜਾ ਰੁੱਝਣ ਹਾਰਾ। ਸਭ ਦੇ ਕੇ ਵਧਾਈਆਂ ਜੀ, ਸਭਾ ਵਧਾਈਆਂ ਜੀ ਦੀਆਂ ਆਵਾਜ਼ਾਂ ਆਉਂਦੀਆਂ ਨੇ, ਬਹੁਤ ਕਹਿਣੀਆਂ ਜੀ ਢੋਲ ਵੱਜਦੇ ਆ। ਨਾਨਕ ਦਾਦਕ ਸੋਹੇਲੇ ਦੇਣ ਅਸੀਸਾਂ ਬਾਲ ਪਿਆਰਾ। ਨਾਨਕੇ ਦਾਦਕੇ ਸਾਰੇ ਖੁਸ਼ੀਆਂ ਭਰ ਕੇ ਬਾਲਕ ਨੂੰ ਅਸੀਸਾਂ ਦੇ ਕੇ ਸਿਰ ਤੇ ਪਿਆਰ ਦਿੰਦੇ ਆ, ਪਰ ਬੱਚਾ ਤਾਂ ਰੋ ਰਿਹਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਜੰਮਣ ਸਮੇਂ ਦੇਖੋ ਕਿੰਨਾ ਦੁੱਖ ਪਾਇਆ, ਮਾਂ ਦੇ ਗਰਭ ਚੋਂ ਨਿਕਲਿਆ ਬਾਹਰ, ਖਸਮ ਵਿਸਾਰ ਕੇ, ਪਰਮੇਸ਼ਵਰ ਨੂੰ ਵਾਹਿਗੁਰੂ ਨੂੰ ਵਿਸਾਰ ਕੇ ਦੁਨੀਆ ਨਾਲ ਚਿੱਤ ਜੋੜ ਲਿਆ। ਬਚਪਨ ਵਿੱਚ ਹੁਣ ਕੁਝ ਕਰ ਨਹੀਂ ਸਕਦਾ, ਰੋਂਦਾ ਜਦੋਂ ਭੁੱਖ ਲੱਗਦੀ ਹੈ, ਰੋ ਕੇ ਦੱਸਦਾ, ਭਾਈ ਮੈਨੂੰ ਭੁੱਖ ਲੱਗੀ ਹੈ, ਕਰ ਕੁਝ ਸਕਦਾ ਨਹੀਂ। ਮਾਂ ਫਿਰ ਆ ਕੇ ਦੁੱਧ ਪਿਆਉਂਦੀ ਹੈ। ਇਹ ਦੇਖੋ ਭਾਈ, ਵਾਹਿਗੁਰੂ ਪਰਮੇਸ਼ਵਰ ਦੀ ਕਿਰਪਾ ਵੀ ਖੂਨ ਤੋਂ ਬਿੰਦ ਤੋਂ ਉਹਨਾਂ ਤੋਂ ਕੋਹੋ ਜਿਹੀ ਰਚਨਾ ਰਚ ਦਿੱਤੀ ਹੈ, ਐਡੀ ਦੇਹ ਰਚ ਦਿੱਤੀ ਹੈ। ਇਹ ਸਭ ਹੋ ਕਿਵੇਂ ਗਿਆ?
ਇਹ ਮਹਾਜਾਲ ਫਾਥਾ ਵਿਚਾਰਾ, ਇਹ ਮਹਾਜਾਲ 'ਚ ਫਸ ਗਿਆ। ਹੁਣ ਨਾਮ ਤੋਂ ਬਿਨਾਂ ਜਾਲ 'ਚੋਂ ਨਿਕਲਣਾ ਬਹੁਤ ਔਖਾ ਹੈ। ਗੁਰੂ ਨਾਨਕ ਸਾਹਿਬ ਜੀ ਦਰਅਸਲ ਸਾਧ ਸੰਗਤ ਜੀ ਇਹ ਕਹਿਣਾ ਚਾਹੁੰਦੇ ਆ, ਬੱਚੇ ਦਾ ਜਨਮ ਹੋਣਾ ਪੁਰਾਤਨ ਕੁਝ ਗ੍ਰੰਥ ਵੀ ਕਹਿੰਦੇ ਸੀ, ਜਾਨੋ ਭਈ ਦੁੱਖ ਦਾ ਹੀ ਜਨਮ ਹੋਇਆ, ਇਹ ਬੱਚਾ ਨਹੀਂ ਜੰਮਿਆ, ਦੁੱਖ ਦਾ ਜਨਮ ਹੋਇਆ। ਕਿਉਂਕਿ ਹੁਣ ਮਾਂ ਜਿਹੜੀ ਆ ਬੱਚੇ ਨੂੰ ਭੋੜੇ 'ਚ ਪਾ ਦਿੰਦੀ ਆ, ਘਰ ਤੇ ਕੰਮ ਕਰਦੀ ਆ, ਬੱਚਾ ਹੁਣ ਕੁਝ ਕਰ ਨਹੀਂ ਸਕਦਾ, ਉਹਨੂੰ ਤਾਂ ਕਈ ਪ੍ਰਕਾਰ ਦੇ ਦੁੱਖ ਸਹਿਣੇ ਪੈਂਦੇ ਆ, ਲੇਖੇ ਪੈ ਜਾਂਦੇ ਆ, ਭਰਮ ਪੈ ਜਾਂਦੇ ਆ। ਅਜਾਣ ਬੱਚਾ ਤਾਂ ਹੈ, ਮੂਰਖਤਾ ਵੀ ਉਹਨੇ ਕਰਿਆ ਨੇ। ਫਿਰ ਥੋੜ੍ਹਾ ਜਿਹਾ ਵੱਡਾ ਹੁੰਦਾ, ਨਿੱਕੀ ਨਿੱਕੀ ਗੱਲ ਤੇ ਸਾੜਾ ਕਰਦਾ, ਚੰਚਲ ਹੁੰਦਾ। ਕੁਝ ਬੱਚੇ ਸ਼ੈਤਾਨੀਆਂ ਜੀਆਂ ਕਰਦੇ ਆ, ਸ਼ਰਾਰਤ ਕਰਕੇ ਸੱਟਾਂ ਵੀ ਲਵਾਉਂਦੇ ਆ। ਹਰ ਚੀਜ਼ ਜਿੰਨਾਂ 'ਚ ਖਿਡੌਣੇ ਖੇਡ ਲੈਣ ਦੀ ਇੱਛਾ ਪੈਦਾ ਹੋ ਜਾਂਦੀ ਮਨ ਦੇ ਵਿੱਚ, ਪਰ ਪਰਾਏ ਵੱਸ ਹੋਣ ਕਰਕੇ ਭਈ ਮਾਂ ਪਿਓ ਲੈ ਕੇ ਦੇਣਗੇ, ਜੇ ਨਹੀਂ ਤਾਂ ਲੈ ਕੇ ਦਿੱਤੇ ਖਿਡੌਣੇ ਆਦਿ ਹੋਰ ਵਸਤੂ ਖਾਣ ਵਾਲੀਆਂ ਚੀਜ਼ਾਂ ਕਹਿ ਲਈਏ, ਬੜੀ ਖੁਸ਼ੀ ਹੁੰਦੀ ਹੈ। ਜੇ ਮਨਾ ਕਰ ਦੇਵੇ ਮਾਂ ਪਿਓ ਫਿਰ ਬੜਾ ਦੁੱਖ ਵੀ ਆਉਂਦਾ। ਤੇ ਪ੍ਰਾਤਨਤਾ ਚਪਲਤਾ ਸ਼ਸ਼ ਦੀਨਤਾ ਤਾਰ ਬੜਾ, ਇਹ ਚੀਜ਼ਾਂ ਬੰਦੇ ਦੇ ਨਾਲ ਨਾਲ ਚੱਲਦੀਆਂ ਨੇ ਬਾਲ ਅਵਸਥਾ ਵਿੱਚ ਵੀ ਦੋਖਾ। ਇਹ ਗੱਲ ਵੱਖਰੀ ਹੈ ਵੀ ਇਹ ਅਵਸਥਾ ਵਿੱਚ ਬ੍ਰਹਮ ਗਿਆਨੀ ਵਾਲੀ ਹੁੰਦੀ ਹੈ, ਪਰ ਉਹ ਤਾਂ ਜੇ ਕੋਈ ਸਮਝੇ ਜਾਣੇ ਮਹਾਂਪੁਰਖ, ਉਹੀ ਸਮਝਦਾ ਨਾ, ਬੱਚੇ ਨੂੰ ਕੀ ਪਤਾ। ਮੰਨ ਲਓ ਕਿਸੇ ਦੀ ਜੇਬ 'ਚ ਹੀਰਾ ਹੈ ਬੜਾ ਕੀਮਤੀ, ਹੁਣ ਉਹਦਾ ਪਤਾ ਹੀ ਨਹੀਂ ਵੀ ਉਹ ਹੀਰਾ ਹੈਗਾ। ਆਪਾਂ ਖੁਦ ਆਪ ਕਹਿ ਸਕਦੇ ਹਾਂ ਵੀ ਉਹਦੇ ਪੱਲੇ ਤਾਂ ਹੈ ਨਹੀਂ, ਉਹ ਜਾਣਦਾ ਹੀ ਨਹੀਂ। ਅਵਸਥਾ ਭਾਵੇਂ ਸੰਤ ਦੀ ਹੁੰਦੀ ਹੈ ਜਾਂ ਬੱਚੇ ਦੀ ਅਵਸਥਾ, ਪਰ ਉਹਨੂੰ ਤਾਂ ਗਿਆਨ ਨਹੀਂ ਨਾ ਇੰਨਾ, ਫਿਰ ਤਾਂ ਹੀ ਤਾਂ ਦੁੱਖ ਪਾਉਂਦਾ। ਪਹਿਲੀ ਉਮਰ ਵਿੱਚ ਤਾਂ ਇਸ ਤਰ੍ਹਾਂ ਹੀ ਹੁੰਦਾ, ਸ਼ਕਤੀ ਰਹਿਤ ਹੁੰਦਾ ਬੱਚਾ। ਦੁੱਧ ਦਾ ਹੁਣ ਪੱਖ ਲੱਗੀ ਹੈ ਤੇ ਉਹਨੇ ਰੋਣਾ ਹੀ ਹੈ, ਰੋ ਕੇ ਦੱਸੇਗਾ, ਹੋਰ ਕੁਝ ਕਰ ਨਹੀਂ ਸਕਦਾ। ਉਹ ਮਾਂ ਦੀ ਮਰਜ਼ੀ ਹੈ, ਉਹਨੂੰ ਘੰਟੇ ਬਾਅਦ 2 ਘੰਟੇ ਬਾਅਦ ਪਿਆਵੇ ਤੇ ਭਾਵੇਂ ਪਿਆਵੇ ਨਾ। ਇਸ ਤਰ੍ਹਾਂ ਕੋਈ ਵੀ ਕ੍ਰਿਤ ਨਹੀਂ ਹੋ ਸਕਦੀ। ਉਦੋਂ ਮੂਰਖ ਨੂੰ ਸਮਝ ਨਹੀਂ ਸਕਦਾ, ਭਰਮਾਂ ਦਾ ਭਰਿਆ ਇੱਕ ਵਾਰੀ ਤੱਕਦਾ ਰਹਿੰਦਾ ਵੀ ਆ ਹਰ ਇੱਕ ਉਹਨੂੰ ਲੈ ਲਵੇ, ਵੀ ਮੈਨੂੰ ਚੁੱਕੋ, ਲਾੜ ਲੜਾਊਗਾ, ਪਰ ਅੰਦਰ ਅੰਦਰ ਬੜਾ ਦੁਖੀ ਹੁੰਦਾ। ਦੁਖੀ ਹੋਣ ਦਾ ਕਾਰਨ ਮੈਂ ਆਪ ਜੀ ਨੂੰ ਦੱਸ ਹੀ ਦਿੱਤਾ, ਉਹ ਇਹ ਆ ਕਿ ਕੁਝ ਕਰ ਸਕਦਾ ਨਹੀਂ ਆਪ। ਜੋ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਚੰਚਲ ਨਾ ਹੋ ਜਾਂਦਾ। ਜਿਵੇਂ ਮਹਾਰਾਜ ਨੇ ਆਖਿਆ, ਭਾਈ ਹੁਣ ਤਾਂ ਬਾਂਦਰ ਦਾ ਤੁਸੀਂ ਬੱਚਾ ਦੇਖੋ, ਟਿਕ ਕੇ ਬੈਠਾ ਹੋਵੇਗਾ ਤਾਂ ਸਮਝ ਲੈਣਾ ਬਿਮਾਰ ਆ, ਇੱਕ ਪਲ ਵੀ ਇੱਕ ਸੈਕਿੰਡ ਵੀ ਟਿਕ ਕੇ ਨਹੀਂ ਬਹਿ ਸਕਦਾ। ਉਹੋ ਜਿਹਾ ਹੀ ਇਹਦਾ ਮਨ ਜਿਹੜਾ ਬੱਚੇ ਦਾ ਹੁੰਦਾ, ਹੌਲੀ ਹੌਲੀ ਚੰਚਲ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਰੱਬ ਨਾਲੋਂ ਹੁੰਦੀ ਟੁੱਟਦੀ ਹੀ ਜਾਂਦੀ ਆ। ਪਹਿਲੀ ਚੀਜ਼ ਤਾਂ ਉਹੀ ਰੱਬ ਨਾਲੋਂ ਜਿਹੜੀ ਹੈ ਨਾ ਪ੍ਰੀਤ, ਉਹ ਟੁੱਟ ਜਾਂਦੀ ਆ। ਜਦੋਂ ਵਿੱਚੋਂ ਗਰਭ ਨਿਕਲੇ ਆਇਆ, ਖਸਮ ਵਿਸਾਰ ਦੁਨ ਚਿੱਤ ਲਾਇਆ।
ਤਾਂ ਮਾਂ ਦੇ ਪੇਟ ਵਿੱਚੋਂ ਜਦੋਂ ਬਾਹਰ ਆ ਜਾਂਦਾ ਹੈ ਤੇ ਰੱਬ ਨੂੰ ਭੁਲਾ ਕੇ ਦੁਨੀਆ ਦੇ ਪਦਾਰਥਾਂ ਵਿੱਚ ਚਿੱਤ ਜੋੜ ਲੈਂਦਾ ਹੈ। ਤੇ ਆਵੇ ਜਾਏ ਪਵਾਈ ਜੋਨੀ, ਰਹਿ ਨਾ ਕਤ ਕੀ ਥਾਏ। ਪਿਆ ਜੰਮਣ ਮਰਨ ਦੇ ਗੇੜ ਵਿੱਚ ਜੀਵ ਪੈਦਾ ਹੋ ਜਾਂਦੇ ਆ, ਜੂਨਾਂ 'ਚ ਪਾਇਆ ਜਾਂਦਾ, ਕਿਸੇ ਇੱਕ ਥਾਂ ਨੂੰ ਟਿਕਾਣਾ ਹੀ ਨਹੀਂ ਮਿਲਦਾ। ਤਾਂ ਹੀ ਤਾਂ ਵਾਹਿਗੁਰੂ ਪਰਮੇਸ਼ਵਰ ਕਿਰਪਾ ਕਰੇ। ਫਿਰ ਜਿਹੜੀ ਬਚਪਨ ਦੀ ਅਵਸਥਾ ਹੈ, ਇਹਦੇ ਵਿੱਚ ਧਰੂ ਭਗਤ ਪ੍ਰਹਲਾਦ ਭਗਤ ਦੇ ਵਾਂਗ ਰੱਬੀ ਪ੍ਰੀਤ ਨਾਲ ਲਗਨ ਲੱਗਦੀ ਹੈ, ਨਹੀਂ ਲੱਗਦੀ ਤਾਂ ਚੰਚਲਤਾ ਬਹੁਤ ਹੁੰਦੀ ਆ ਵੀ ਖਾਣ ਨੂੰ ਮਿਲ ਜਾਵੇ, ਉਹ ਵੀ ਮੈਨੂੰ ਗੋਦੀ ਚੁੱਕ ਲਵੇ, ਸਾਰਿਆਂ ਅੱਗੇ ਇਸ ਤਰ੍ਹਾਂ ਸੁਭਾਅ ਹੋ ਜਾਂਦਾ। ਤੇ ਮਾਤਾ ਪਿਤਾ ਨੂੰ ਡਰ ਰਹਿੰਦਾ, ਮਾਤਾ ਪਿਤਾ ਨੂੰ ਇਹ ਹੋਵੇ ਵੀ ਸਾਡੇ ਬੱਚੇ ਦੇ ਕੋਈ ਸ਼ੌਂਕ ਜਿਹੜੇ ਸਜਾਏ ਹੋਏ ਸੁਪਨੇ ਇੱਧਰ ਅਧੂਰੇ ਨਾ ਰਹਿ ਜਾਣ, ਇਹਨਾਂ ਨੂੰ ਪੂਰਾ ਹੀ ਕਰਨਾ ਹੈ। ਤਾਂ ਮਾਤਾ ਪਿਤਾ ਦੇ ਸੁਪਨੇ ਕੋਈ ਹੋਰ ਹੁੰਦੇ ਆ ਤੇ ਮੂੰਹ ਮੰਗੀ ਚੀਜ਼ ਬੋਲ ਕੇ ਕਈ ਵਾਰ ਬੱਚਾ ਨਹੀਂ ਮੰਗ ਸਕਦਾ, ਫਿਰ ਆਪਣੀ ਸਮਰੱਥਾ ਅਨੁਸਾਰ ਲੈ ਕੇ ਵੀ ਦਿੰਦੇ ਆ। ਹੁਣ ਤੁਸੀਂ ਦੇਖਿਆ ਹੀ ਹੋਣਾ, ਕਈ ਵਾਰ ਕੁਝ ਬੱਚੇ ਹੁੰਦੇ ਕਿਸੇ ਚੀਜ਼ ਦੇ ਪਿੱਛੇ ਪੈ ਜਾਂਦੇ ਆ, ਆਹ ਚੀਜ਼ ਮੈਂ ਲੈਣੀ ਹੀ ਲੈਣੀ ਆ, ਔਰ ਉਹਦੇ ਜਦੋਂ ਨਾ ਉਹਦੀ ਜਿੱਦ ਜਦੋਂ ਪੂਰੀ ਹੋਣ ਵਾਸਤੇ ਕਈ ਵਾਰ ਬੱਚਾ ਮਾਰ ਵੀ ਖਾਂਦਾ। ਹੁਣ ਹਰ ਜਿੱਦ ਉਹਦੀ ਪੂਰੀ ਹੋ ਨਹੀਂ ਸਕਦੀ। ਕੁਝ ਬੱਚੇ ਜਿਹੜੇ ਆਪਣੀ ਸਮਰੱਥਾ ਤੋਂ ਵੱਧ ਕੇ ਚੀਜ਼ ਮੰਗ ਲੈਂਦੇ, ਬੱਚੇ ਦਾ ਤਾਂ ਸੁਭਾਅ ਇੱਦਾਂ ਹੁੰਦਾ, ਉਹਨੂੰ ਤੁਸੀਂ ਹਥੌੜੀ ਫੜਾ ਦਿਓ, ਉਹਦੇ ਲਈ ਤਾਂ ਹਰ ਚੀਜ਼ ਮੇਖ ਬਣ ਜਾਊਗੀ, ਉਹਨੂੰ ਤੋੜਨ ਲਈ ਜਾਵੇਗਾ, ਉਹਨੂੰ ਉਹਦੇ ਉੱਪਰ ਸੱਟ ਮਾਰਨ ਲੱਗ ਜਾਵੇਗਾ। ਤਾਂ ਇਹ ਬੱਚਾ ਜਿਹੜਾ ਹੁੰਦਾ ਉਹਨੂੰ ਇੰਨਾ ਗਿਆਨ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਜੀ ਦਰਅਸਲ ਇਹ ਸਮਝਾ ਰਹੇ ਆ, ਕਈ ਵਾਰੀ ਤਾਂ ਬੱਚੇ ਦਾ ਪਲ ਪਲ ਅਨਾਦਰ ਹੁੰਦਾ ਰਹਿੰਦਾ, ਕੋਈ ਚੀਜ਼ ਮੰਗਦਾ ਝਿੜਕਾਂ ਖਾਣੀਆਂ ਪੈਂਦੀਆਂ। ਜਿਵੇਂ ਕੁੱਤਾ ਕਿਸੇ ਦੇ ਦੁਆਰੇ ਤੇ ਜਦੋਂ ਜਾਂਦਾ ਹੈ, ਬਾਰ-ਬਾਰ ਉਹਨੂੰ ਅਪਮਾਨ ਮਿਲਦਾ ਹੈ, ਬਾਰ-ਬਾਰ ਸਾਰੇ ਉਹਨੂੰ ਰਿਕਾਰ ਕੇ ਭਜਾ ਦਿੰਦੇ ਆ ਉੱਥੋਂ। ਆਹ ਬਾਹਰ ਕੁੱਤੇ ਕਿੰਨੇ ਤੁਰੇ ਫਿਰਦੇ ਆ, ਆਪਾਂ ਉਹਨੂੰ ਘਰੇ ਥੋੜ੍ਹੀ ਰੱਖਦੇ ਆ, ਨਾ ਹੀ ਉਹਨੂੰ ਆਪਾਂ ਸਤਿਕਾਰ ਦਿੰਦੇ ਆ। ਤਾਂ ਫਿਰ ਆਪਾਂ ਆਖਦੇ ਆ ਵੀ ਤੂੰ ਇੱਥੇ ਕਿੱਥੇ, ਚਲਾ ਜਾ, ਭੱਜ ਜਾ ਇੱਥੋਂ। ਉਹਨੂੰ ਸੋਟੀ ਵੀ ਕਈ ਵਾਰੀ ਮਾਰਦੇ ਆ, ਕੁੱਟ ਵੀ ਚੁੱਕ ਕੇ ਮਾਰਦੇ ਆ, ਭਜਾ ਦਿੰਦੇ ਆ। ਇਹ ਹਾਲਤ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਕੋਈ ਨਫ਼ਰਤਾਂ ਪੈਦਾ ਨਹੀਂ ਕਰਦੇ। ਇਹ ਕਥਾ ਰਾਹੀਂ ਉਹ ਸਮਝਾ ਰਹੇ ਆ, ਭਾਈ ਦੇਖੋ ਤੁਸੀਂ ਵਾਹਿਗੁਰੂ ਪਰਮੇਸ਼ਵਰ ਦਾ ਸਿਮਰਨ ਕਰੋ। ਬਾਲ ਅਵਸਥਾ ਅਸਾਂ ਦੁੱਖ ਖਾਣੀ, ਇਹ ਬਾਲ ਅਵਸਥਾ ਵੀ ਨਾਮ ਤੋਂ ਬਿਨਾਂ ਬਿਰਥੀ ਹੈ। ਇਹ ਦੁੱਖਾਂ ਦਾ ਖਾਣ ਦੇ ਲਈ ਤੁਸੀਂ ਸੁੱਖ ਰਚ ਮਾਤਰ ਵੀ ਨਾ ਜਾਣੋ। ਕਰਤਾਰ ਦਾ ਸਿਮਰਨ ਕਰੋ। ਮਨੁੱਖ ਸਰੀਰ ਮਿਲਿਆ ਹੀ ਇਸ ਵਾਸਤੇ ਆ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਤੇਰੇ ਕੀਤੇ ਕਾਜ ਜਿਹੜੇ ਆ ਕਿਤੇ ਵੀ ਪੂਰੇ ਨਹੀਂ ਹੋਣੇ। ਜੋ ਤੂੰ ਕਰਨਾ ਚਾਹੁੰਦਾ ਮਨਾ ਇਹ ਨਹੀਂ ਹੋਣਾ। ਭਈ ਤੈਨੂੰ ਸੁੱਖ ਮਿਲ ਜਾਵੇਗਾ, ਆਨੰਦ ਮਿਲ ਜਾਵੇਗਾ, ਤਾਂ ਸਿਮਰਨ ਤੈਨੂੰ ਸੁੱਖ ਮਿਲਣਾ ਹੈ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਬਖਸ਼ਿਸ਼ ਕੀਤੀ। ਉੱਥੇ ਆਖਿਆ, ਕੁਝ ਲੋਕਾਂ ਦਾ ਵਹਿਮ ਹੁੰਦਾ।
ਕਈ ਕਹਿੰਦੇ ਆ ਭਈ ਇਹ ਜਵਾਨੀ ਬਿਰਧ ਅਵਸਥਾ ਨਾਲੋਂ ਬਚਪਨ ਅਵਸਥਾ ਵਧੀਆ ਹੈ। ਨਾਮ ਨਹੀਂ ਜਪਦਾ ਕੋਈ, ਬਚਪਨ ਅਵਸਥਾ ਵੀ ਬੇਕਾਰ ਹੈ। ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਚਾਹੇ ਉਹ ਬਿਰਧ ਆ, ਚਾਹੇ ਉਹ ਜਵਾਨ ਆ, ਚਾਹੇ ਉਹ ਬਚਪਨਾ, ਇਹ ਤਿੰਨ ਅਵਸਥਾਵਾਂ ਹੁੰਦੀਆਂ ਨੇ, ਤਿੰਨ ਰੰਗ ਹੁੰਦੇ ਆ ਬੰਦੇ ਤੇ। ਇਹਨਾਂ ਨਾਮ ਹੀ ਨਹੀਂ, ਭਜਨੀ ਹੀ ਨਹੀਂ, ਫਿਰ ਬੇਕਾਰ ਹੈ ਜ਼ਿੰਦਗੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਸਮਝਾਇਆ ਸੀ। ਹੁਣ ਦੁਨੀਆ ਦੇ ਉੱਪਰ ਬਹੁਤ ਸਾਰੇ ਲੋਕ ਜਿਹੜੇ ਆ ਕੇ ਪਹਿਲੇ ਪਿਆਰ ਦਾ ਜ਼ਿਕਰ ਕਰਦੇ ਆ, ਪਰ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਦੁਨੀਆ ਤੇ ਜਿੰਨੇ ਵੀ ਬੱਚੇ ਜਨਮ ਲੈਂਦੇ, ਉਹਨਾਂ ਸਾਰਿਆਂ ਦਾ ਸਭ ਤੋਂ ਪਹਿਲਾ ਪਿਆਰ ਕਿਹਦੇ ਨਾਲ ਹੁੰਦਾ? ਸਾਧ ਸੰਗਤ ਨੂੰ ਦੱਸਿਆ, ਪਹਿਲਾ ਪਿਆਰ ਲਗਾ ਥਣ ਦੁੱਧ। ਬੰਦੇ ਦਾ ਜੇ ਉਮਰ ਹੈ, ਉਹਨੂੰ 10 ਹਿੱਸਿਆਂ ਵਿੱਚ ਵੰਡ ਦਈਏ ਤਾਂ ਉਹ ਸਾਰੀ ਉਮਰ ਦੇ ਕੀਤੇ ਉਦਮਾਂ ਦੀ ਤਸਵੀਰ ਇਹ ਬਣਦੀ ਹੈ। ਭਾਈ ਪਹਿਲੀ ਅਵਸਥਾ ਵਿੱਚ ਜੀਵ ਦਾ ਪਹਿਲਾ ਪਿਆਰ ਮਾਂ ਦੇ ਦੁੱਧ ਨਾਲ ਹੁੰਦਾ, ਉਹਦੇ ਨਾਲ ਰੀਝਦਾ। ਜਿੰਨਾ ਸਮਾਂ ਉਹਨੂੰ ਨਹੀਂ ਮਿਲਦਾ, ਇਹ ਸ਼ਾਂਤ ਨਹੀਂ ਹੁੰਦਾ। ਤੁਸੀਂ ਦੇਖਿਓ ਕਈ ਬੱਚੇ ਰੋਂਦੇ ਹੁੰਦੇ ਬਹੁਤ ਜ਼ਿਆਦਾ, ਮਾਂ ਦੁੱਧ ਪਿਆਉਂਦੀ ਹੈ ਜਦੋਂ ਹੀ ਸ਼ਾਂਤ ਹੋ ਜਾਂਦੇ ਜਾਂ ਚੁੱਕ ਲੈਂਦੀ ਹੈ। ਇਹ ਪਹਿਲੀ ਜਿਹੜੀ ਪ੍ਰੀਤ ਆ ਮਾਂ ਦੇ ਦੁੱਧ ਨਾਲ ਬੱਚੇ ਦੀ ਹੁੰਦੀ ਆ, ਇਹਨੂੰ 10 ਹਿੱਸਿਆਂ ਵਿੱਚ ਵੰਡ ਬੜਾ ਬਾਕਮਾਲ ਤਰੀਕੇ ਨਾਲ ਬਾਬੇ ਨੇ ਸਮਝਾਇਆ। ਫਿਰ ਦੂਜੇ ਮਾਏ ਬਾਪ ਕੀ ਸੁੱਧ। ਦੂਜੀ ਅਵਸਥਾ ਵਿੱਚ ਜਦੋਂ ਥੋੜਾ ਜਿਹਾ ਸਿਆਣਾ ਹੋ ਜਾਂਦਾ, ਮਾਂ ਤੇ ਪਿਓ ਦੀ ਸੋਝੀ ਆ ਜਾਂਦੀ ਆ, ਉਹਨਾਂ ਦੇ ਛੂਹ ਦਾ ਅਨੁਭਵ ਹੋ ਜਾਂਦਾ, ਤਾਂ ਹੀ ਤਾਂ ਮੇਰੇ ਮਾਤਾ ਜੀ ਆ, ਇਹ ਮੇਰੇ ਪਿਤਾ ਜੀ ਆ। ਤਾਂ ਹੌਲੀ ਹੌਲੀ ਬੱਚਾ ਜਦੋਂ ਬੋਲਣ ਲੱਗਦਾ ਤਾਂ ਉਹ ਮਾਂ ਨੂੰ ਮਾਂ ਕਹਿ ਕੇ ਪੁਕਾਰਦਾ ਜਾਂ ਮਾਤਾ ਜੀ, ਆਪਣੇ ਪਿਤਾ ਦਾ ਨਾਮ ਲੈਂਦਾ। ਹੁਣ ਥੋੜੀ ਬਹੁਤੀ ਸੁੱਧ ਬੁੱਧ ਹੋ ਜਾਂਦੀ ਹੈ ਰਿਸ਼ਤੇ ਦੀ। ਫਿਰ ਤੀਜੇ ਭਈਆ ਭਾਬੀ ਪੇਬੰਦ। ਤੀਜੀ ਅਵਸਥਾ ਵਿੱਚ ਆਪ ਦੇ ਪਰਿਵਾਰ ਤੇ ਪਹੁੰਚਦਾ, ਭਰਾ ਭਾਈ ਕੌਣ, ਮੇਰੇ ਭੈਣ ਕੌਣ, ਸਾਰਿਆਂ ਦੀ ਹੌਲੀ ਹੌਲੀ ਸਹਿਜੇ ਸਹਿਜੇ ਪਛਾਣ ਆ ਜਾਂਦੀ ਹੈ। ਕਿਉਂਕਿ ਇਹ ਰਿਸ਼ਤੇ ਨਾਤੇ ਜਿਹੜੇ ਦੁਨਿਆਵੀ ਤਲ ਤੇ ਇਹਨਾਂ ਨੂੰ ਜਿੱਥੇ ਸਮਝਣਾ ਜ਼ਰੂਰੀ ਆ, ਜਾਣਨਾ ਜ਼ਰੂਰੀ ਆ, ਉੱਥੇ ਇਹ ਬੋਧ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਰਿਸ਼ਤੇ ਨਾਤੇ ਜਿਹੜੇ ਅਕਾਲ ਪੁਰਖ ਦੇ ਸਾਨੂੰ ਦਿੱਤੇ ਹੋਏ ਨੇ, ਬਖਸ਼ ਬੰਦਾ ਬਹੁਤ ਘੱਟ ਸੋਚਦਾ ਜੀ। ਚੌਥੇ ਪਿਆਰ ਪਨੀ ਖੇਡ। ਚੌਥੀ ਅਵਸਥਾ ਆਇਆ ਖੇਡਾਂ ਵਿੱਚ ਪਿਆਰ ਦੇ ਕਰਕੇ ਖੇਡਣਾ ਦੀ ਰੁਚੀ ਪੈਦਾ ਹੋ ਜਾਂਦੀ ਹੈ। ਵੀ ਬਚਪਨ ਅਵਸਥਾ ਹੁੰਦੀ ਹੈ ਵੀ ਖੇਡ ਲਈਏ, ਬੱਚਿਆਂ ਦੇ ਵਿੱਚ ਕਿੰਨਾ ਚਾਅ ਹੁੰਦਾ। ਫਿਰ ਪੰਜਵੇਂ ਖਾਣ ਪੀਣ ਕੀ ਤਾਤ। ਜੀਵ ਜਿਹੜਾ ਖਾਣੇ ਲਈ ਕੁਝ ਨਾ ਕੁਝ ਮੰਗਦਾ, ਪੇਟ ਜਿਹੜਾ ਹੈ ਖਾਣ ਲਈ ਭੋਜਨ ਬਾਰ-ਬਾਰ ਕਹਿੰਦਾ ਮਿਲ ਰਿਹਾ, ਮਿਲ ਰਿਹਾ, ਖਾ ਰਿਹਾ। ਬੰਦਾ ਜਿਹੜਾ ਹੈ ਉਹ ਜਾਣਦਾ ਹੈ ਰੋਟੀ ਦੀ ਅਸਲ ਕੀਮਤ ਕੀ ਹੁੰਦੀ ਹੈ। ਤੇ ਮਹਾਰਾਜ ਜੀ ਨੇ ਆਖਿਆ ਭਾਈ ਪੰਜਵੀਂ ਅਵਸਥਾ ਦੇ ਵਿੱਚ ਖਾਣ ਪੀਣ ਦੀ ਲਾਲਸਾ ਜਿਹੀ ਬਣ ਜਾਂਦੀ ਹੈ। ਤੇ ਛੇਵੇਂ ਕਾਮ ਨਾ ਪੁੱਛੇ ਜਾਤ।
ਇਹ ਵੀ ਚੀਜ਼ਾਂ ਖਾਲੀ, ਉਹ ਵੀ ਖਾ ਲਈਏ, ਫਿਰ ਕਾਮਨਾ ਪੈਦਾ ਹੁੰਦੀਆਂ ਨੇ। ਕਾਮਨਾ ਇੱਛਾ ਪੈਦਾ ਹੁੰਦੀ ਆ ਵੀ ਆਹ ਵੀ ਚੀਜ਼ ਮੇਰੀ ਹੋ ਜੇ, ਉਹ ਵੀ ਮੇਰੀ ਹੋ ਜਾਏ। ਤਾਂ ਫਿਰ ਛੇਵੀਂ ਅਵਸਥਾ ਵਿੱਚ ਬੰਦਾ ਕਈ ਵਾਰ ਜਾਤ ਕੁਚਾਤ ਵੀ ਨਹੀਂ ਦੇਖਦਾ। ਭੋਗ ਵਿਲਾਸ ਦੀ ਚੇਸ਼ਟਾ ਵਿੱਚ ਪਤਾ ਨਹੀਂ ਲੱਗਦਾ ਕਿ ਜਾਤੀ ਕੀ ਆ, ਇਹ ਬੰਦਾ ਕੌਣ ਜਾਂ ਇਸਤਰੀ ਕੌਣ। ਤਾਂ ਉਹ ਇੱਕ ਤਰ੍ਹਾਂ ਭਾਵ ਹੀ ਹਾਵੀ ਹੋ ਜਾਂਦਾ। ਉਹਦੇ ਤੇ ਬੁਰੀਆਂ ਚੀਜ਼ਾਂ, ਕਾਮ ਵਾਸਨਾ ਅਸਰ ਪਾ ਲੈਂਦੀਆਂ ਨੇ। ਬੰਦਾ ਫਿਰ ਜਾਤ ਪਾਤ ਕੀ ਦੇਖਦਾ, ਕੁਝ ਵੀ ਨਹੀਂ ਦੇਖਦਾ, ਸਿਰਫ ਵਾਸਨਾ ਹੀ ਨਜ਼ਰ ਆਉਂਦੀ ਆ। ਕਈ ਵਾਰੀ ਮਾਂ ਔਰਤ ਨਜ਼ਰ ਆਉਂਦੀ ਹੈ, ਭੈਣ ਵੀ ਔਰਤ ਨਜ਼ਰ ਆਉਂਦੀ ਹੈ। ਦੂਜੀਆਂ ਸਤਵੇਂ ਦਾਨ ਸਤ ਕੀਆ ਸੰਜੋਗ। ਸਤਵੀਂ ਅਵਸਥਾ ਵਿੱਚ ਦਾਨ ਸਤ ਕਹਿੰਦੇ ਆ, ਜਿਹੜੀਆਂ ਆਪਣੇ ਘਰ ਦੀਆਂ ਚੀਜ਼ਾਂ ਜਿਹੜੀਆਂ ਸੰਭਾਲਣ ਲੱਗ ਜਾਂਦਾ, ਮੋਹ ਇੰਨਾ ਵੱਧ ਜਾਂਦਾ ਵੀ ਇਹ ਮੇਰੀ ਰਹੇ ਆ ਚੀਜ਼, ਜਿੱਥੇ ਦੇਖ ਲਈ ਇਹ ਵੀ ਚੀਜ਼ ਮੇਰੀ ਬਣ ਜਾਏ। ਇਕੱਠੇ ਕਰ ਕਰ ਕੇ ਧਨ ਦੌਲਤ ਆਪਣੇ ਗ੍ਰਹਿ ਦੇ ਵਿੱਚ ਟਿਕ ਜਾਂਦਾ ਹੈ। ਅੱਗੇ ਅੱਠਵੇਂ ਕ੍ਰੋਧ ਹੋਆ ਤਨ ਨਾਸ। ਅੱਠਵੀਂ ਅਵਸਥਾ ਵਿੱਚ ਬੰਦੇ ਦੇ ਅੰਦਰ ਗੁੱਸਾ ਪੈਦਾ ਹੁੰਦਾ ਹੈ, ਜਿਹੜਾ ਉਹਦੇ ਸਰੀਰ ਦਾ ਨਾਸ਼ ਕਰਦਾ। ਫਿਰ ਹੌਲੀ ਹੌਲੀ ਧੌਲੇ ਆ ਜਾਂਦੇ ਆ, ਕੇਸ ਜਿਹੜੇ ਕਾਲੇ ਰੰਗ ਤੋਂ ਚਿੱਟੇ ਹੋ ਜਾਂਦੇ ਆ, ਸਾਹ ਖਿੱਚ ਖਿੱਚ ਕੇ ਆਉਣ ਲੱਗ ਜਾਂਦਾ ਤੇ ਦਮ ਜਿਹਾ ਚੜ੍ਹਨ ਲੱਗ ਪੈਂਦਾ। ਮਹਾਰਾਜ ਜੀ ਕਹਿੰਦੇ ਦਸਵੇਂ ਦੱਦਾ ਹੋਆ ਸੁਆਹ। ਫਿਰ ਦਸਵੇਂ ਦਰਵਾਜ਼ੇ ਤੇ ਜਾ ਕੇ ਸੜਬਲ ਜਾਂਦਾ, ਭਸਮ ਹੋ ਜਾਂਦਾ। ਤਾਂ ਦੇਖੋ ਜੀ, ਇਹ ਬੰਦੇ ਦੀ ਇੱਕ ਅਵਸਥਾ ਹੈ। ਬਚਪਨ ਦੇ ਵਿੱਚ ਜੇ ਨਾਮ ਨਹੀਂ ਸਿਮਰਿਆ ਜਾਂਦਾ, ਬਾਲ ਜਵਾਨੀ ਅਰ ਬਿਰਧ ਫੁੰਨ, ਤਿੰਨ ਅਵਸਥਾ ਜਾਣ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਕੀ ਮਾਨ। ਗੁਰੂ ਸਾਹਿਬ ਜੀ ਨੇ ਬਹੁਤ ਪ੍ਰੇਮ ਨਾਲ ਸਮਝਾਇਆ, ਭਾਈ ਸੰਗੀ ਸਾਥੀ ਜਿਹੜੇ ਹੁੰਦੇ ਆ ਸਾਰੇ, ਜਦੋਂ ਜੀਵ ਚੜ੍ਹਾਈ ਕਰ ਜਾਂਦਾ ਉਦੋਂ ਨਾਲ ਜਾਂਦੇ, ਕੋਈ ਭੁੱਬਾਂ ਮਾਰਦੇ ਆ, ਕੋਈ ਹਾ ਮਾਰਦੇ ਆ, ਰੋਂਦੇ ਆ, ਪਰ ਜੀਵ ਆਤਮਾ ਤਾਂ ਸਰੀਰ ਚੋਂ ਨਿਕਲ ਗਈ ਨਾ। ਅੱਗੇ ਰੱਬ ਗਿਆ ਜਿੱਥੇ ਉਹਨੇ ਲੇਖਾ ਦੇਣਾ। ਲੇਖਾ ਹੁਣ ਉਹ ਕਿਵੇਂ ਦੇਵੇ? ਜੇ ਤਾਂ ਉਹਨੇ ਨਾਮ ਜਪਿਆ ਹੋਵੇਗਾ ਫਿਰ ਤਾਂ ਲੇਖਾ ਦੇਣਾ ਸੌਖਾ ਹੋ ਜਾਊਗਾ, ਨਹੀਂ ਤਾਂ ਬੜਾ ਔਖਾ ਜੀ। ਆਇਆਂ ਗਿਆਂ ਮੋਇਆ ਨਾਮ ਬੰਦੇ 4 ਦਿਨ ਗੱਲਾਂ ਕਰਦੇ ਆ ਵੀ ਆਇਆ ਸੀ, ਫਿਰ ਸਹਿਜ ਪਾਠ ਦੇ ਭੋਗ ਤੱਕ ਦੇਖੋ ਸਾਧ ਸੰਗਤ ਜੀ ਉਹਨੂੰ ਸ਼ਰਧਾਂਜਲੀ ਦਿੱਤੀ ਜਾਂਦੀ। ਫਿਰ ਤੇ ਕਈ ਵਾਰ ਜਿਹੜੇ ਉਹਦੇ ਬਾਰੇ ਬੈਠ ਕੇ ਗੱਲਾਂ ਕਰਦੇ, ਭਲਾ ਬੰਦਾ ਸੀ, ਫਿਰ ਉਹਦਾ ਨਾਮ ਹੀ ਹੌਲੀ ਹੌਲੀ ਭੁੱਲ ਜਾਂਦੇ। ਤਾਂ ਪਿੱਛੇ ਮਿੱਤਰਾਂ ਸਦੀਓ ਕਿਆਵ, ਕਿਤੇ ਨਾ ਕਿਤੇ ਕਈ ਸ਼ਰਾਧ ਕਰ ਦਿੰਦੇ। ਬਾਬਾ ਨਾਨਕ ਜੀ ਕਹਿੰਦੇ ਵੀ ਪਿੱਤਰਾਂ ਦੇ ਨਿਮਤ ਯਾਦਗਾਰ ਮਨਾ ਕਰਮਕਾਂਡ ਕਰਦੇ ਆ। ਤਾਂ ਭਾਈ ਅੰਧਾ ਪਿਆਰਾ ਬੰਦੇ ਦਾ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰ ਡੂਬਾ ਸੰਸਾਰ। ਸਾਰੀ ਦੁਨੀਆ ਬਾਬਾ ਨਾਨਕ ਜੀ ਨੇ ਆਖਿਆ ਗੁਰਾਂ ਤੋਂ ਬਿਨਾਂ ਡੁੱਬੀ ਪਈ ਆ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਦੁਨੀਆ ਦੇ ਲੋਕ ਡੁੱਬੇ ਪਏ ਆ। ਉਹਨਾਂ ਨੂੰ ਪਤਾ ਨਹੀਂ ਲੱਗਦਾ ਜ਼ਿੰਦਗੀ ਜਿਹੜੀ ਆ ਕਿਸ ਤਰ੍ਹਾਂ ਜਿਉਣੀ ਆ। ਤਾਂ ਮਨ ਦੇ ਪਿੱਛੇ ਰਹਿਣ ਵਾਲੇ ਬੰਦੇ ਦਾ ਪਿਆਰ ਨਾ ਪਿਆਰ, ਨਾਨਕ ਮਨਮੁਖ ਅੰਧ ਪਿਆਰ ਨੂੰ ਅੰਨਾ ਪਿਆਰ ਦੇ ਕਹਿੰਦੇ। ਤਾਂ ਮਹਾਰਾਜ ਨੇ ਸੱਚੇ ਪਿਆਰ ਦਾ ਤੇ ਝੂਠੇ ਪਿਆਰ ਦਾ ਵੀ ਗੱਲ ਕੀਤੀ ਹੈ ਇੱਥੇ।
ਤਾਂ ਪਿੱਪਲ ਦੇ ਰੁੱਖ ਤਲੇ ਸਾਰੀਆਂ ਸੰਗਤਾਂ ਗੁਰੂ ਨਾਨਕ ਸਾਹਿਬ ਜੀ ਤੋਂ ਇਹ ਮਹਾਨ ਉਹਨਾਂ ਦੇ ਬਚਨ ਸਰਵਣ ਕਰ ਰਹੀਆਂ ਨੇ। ਬਾਬਾ ਜੀ ਸਾਰਿਆਂ ਨੂੰ ਖੁਸ਼ੀਆਂ ਦੇ ਰਹੇ। ਗੱਲ ਤਾਂ ਵੱਡੀ ਇਹ ਆ ਗੁਰਮੁਖੋ ਕਿ ਜਦੋਂ ਵੀ ਅਸੀਂ ਇਹ ਬਾਣੀ ਪੜ੍ਹਦੇ ਹਾਂ, ਇਤਿਹਾਸ ਸੁਣਦੇ ਹਾਂ, ਕਿ ਅਸੀਂ ਆਪ ਸਾਰੇ ਇਹਨੂੰ ਦਿਲ ਵਿੱਚ ਵਸਾਉਂਦੇ ਹਾਂ? ਸਾਡੇ ਗੁਰੂ ਮਹਾਰਾਜ ਨੇ ਤਾਂ ਸਾਨੂੰ ਇਸ ਤਰ੍ਹਾਂ ਆਖਿਆ ਸੀ, ਪਰ ਅਸੀਂ ਕਰੀ ਜਾਂਦੇ। ਜਿਹੜੀਆਂ ਅਸੀਂ ਇਹ ਗਲਤੀਆਂ ਕਰਦੇ ਹਾਂ, ਸਾਨੂੰ ਹਟ ਜਾਣਾ ਚਾਹੀਦਾ। ਦੇਖੋ, ਚਾਹੇ ਬਚਪਨ, ਕਈ ਵਾਰੀ ਆਪਾਂ ਬੱਚੇ ਨੂੰ ਕਹਿੰਦੇ ਛੋਟੇ ਆ, ਇਹਨਾਂ ਨੂੰ ਅੰਮ੍ਰਿਤ ਨਹੀਂ ਛਕਾਉਣਾ। ਭਾਈ ਵੀ ਗਲਤੀਆਂ ਅਸੀਂ ਕਰੀ ਜਾਂਦੇ ਹਾਂ। ਗੁਰੂ ਸਾਹਿਬ ਨੇ ਆਖਿਆ, ਭਾਵੇਂ ਉਹ ਬਚਪਨ ਤੇ ਭਾਵੇਂ ਜਵਾਨੀ ਤੇ ਭਾਵੇਂ ਬਿਰਧ ਅਵਸਥਾ, ਜੇ ਅੱਜ ਨਾਮ ਨਹੀਂ ਜਪ ਰਹੇ, ਤਿੰਨਾਂ ਹੀ ਬੇਕਾਰ। ਇਹ ਤਿੰਨ ਰੰਗੀ ਆਏ ਆ। ਅੱਗੇ ਤਾਂ ਮੌਤ, ਭੇਪੇ ਤੋਂ ਬਾਅਦ ਕੀ ਹੋਵੇਗਾ? ਮੌਤ ਹੀ ਆਉਣੀ ਆ। ਕਿਉਂ ਨਾ ਪਹਿਲਾਂ ਜਾਗ ਜਾਈਏ, ਅੱਗੇ ਲੇਖਾ ਦੇਣਾ ਸੌਖਾ ਹੋ ਜਾਵੇਗਾ। ਲੇਖਾ ਰੱਬ ਮੰਗੀਸਿਆ, ਬੈਠਾ ਕੱਢ ਵਹੀ। ਵਾਹਿਗੁਰੂ ਪਰਮੇਸ਼ਵਰ ਨੇ ਤਾਂ ਹਿਸਾਬ ਕਿਤਾਬ ਮੰਗਣੇ। ਪਰ ਇਹ ਗੱਲ ਦਰਅਸਲ ਆਪਾਂ ਦੇਖਣੀ ਆ, ਆਪਾਂ ਕਿੰਨਾ ਕੁ ਨਾਮ ਜਪਿਆ। ਤਾਂ ਨਾਮ ਜਪਿਆ ਹੋਵੇਗਾ, ਫਿਰ ਕੋਈ ਡਰ ਸਹਿਮ ਨਹੀਂ ਹੋਵੇਗਾ। ਪਰ ਜੇ ਜਪਿਆ ਹੀ ਨਹੀਂ, ਸਾਧ ਸੰਗਤ ਨਹੀਂ ਕੀਤੀ, ਫਿਰ ਤਾਂ ਦੁੱਖ ਲੱਗਣਾ ਹੀ ਹੈ, ਕਿਉਂਕਿ ਕਰਮ ਹੀ ਕੀਤੇ ਹੋਏ ਜਿਨ੍ਹਾਂ ਵਿੱਚੋਂ ਦੁੱਖ ਹੀ ਨਿਕਲੇਗਾ, ਸੁੱਖ ਨਹੀਂ। ਬਾਝ ਗੁਰ ਡੂਬਾ ਸੰਸਾਰ, ਨਾਨਕ ਮਨਮੁਖ ਅੰਧ ਪਿਆਰ। ਜਿਹੜੇ ਸਿਆਣੀ ਬੰਦੇ ਹੁੰਦੇ ਆ, ਇਹਨਾਂ ਦਾ ਮੰਦੇ ਕਰਮਾਂ ਨਾਲ ਪਿਆਰ ਹੋ ਜਾਂਦਾ, ਫਿਰ ਇਹ ਡੁੱਬ ਜਾਂਦੇ। ਇੱਕ ਨਹੀਂ ਡੁੱਬਦੇ, ਕਈ ਡੁੱਬਦੇ। ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨਾਲ ਪਿਆਰ ਕਰਦੇ, ਬਾਣੀ ਨਾਲ ਪਿਆਰ ਕਰਦੇ, ਉਹਨਾਂ ਦਾ ਉਧਾਰ ਹੋ ਜਾਂਦਾ ਭਾਈ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਬਚਪਨ ਅਵਸਥਾ ਦਾ ਜ਼ਿਕਰ ਕੀਤਾ ਤੇ ਭਾਈ ਗੁਰਦਾਸ ਜੀ ਨੇ ਉਹਨਾਂ ਦਾ ਜਿਹੜੇ ਵਾਰਾਂ ਵਿੱਚ, ਪੌੜੀਆਂ ਵਿੱਚ ਪ੍ਰਮਾਣ ਦਿੱਤੇ ਆ, ਉਹ ਵੀ ਆਪ ਜੀ ਨਾਲ ਸਾਂਝੇ ਕੀਤੇ ਆ। ਗੁਰੂ ਸਾਹਿਬ ਜੀ ਕਿਰਪਾ ਹੀ ਕਰਨ, ਬਚਪਨ ਅਵਸਥਾ ਵਿੱਚ ਹੀ ਪਰਮੇਸ਼ਵਰ ਦੀ ਪ੍ਰੀਤ ਪਿਆਰ ਬਣੇ ਸਾਡੇ ਅੰਦਰ। ਗੁਰੂ ਮਹਾਰਾਜ ਕਿਰਪਾ ਕਰਨਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਪਰ, ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਾਂਗੇ। ਇੱਕ ਕਿਰਪਾ ਤਾਂ ਸਾਡੇ ਤੇ ਹੋ ਹੀ ਚੁੱਕੀ ਆ। ਜੇ ਮਨੁੱਖ ਜਨਮ ਸਾਨੂੰ ਮਿਲ ਗਿਆ, ਇਹਦੇ ਵਿੱਚ ਦੇਖੋ ਸਾਧ ਸੰਗਤ ਕਰ ਸਕਦੇ ਆ, ਕਿੱਡੀ ਅਪਾਰ ਬਖਸ਼ ਹੋਈ ਆ। ਪਰ ਅਸੀਂ ਇਹ ਭੁੱਲ ਚੁੱਕੇ ਆ, ਵਾਹਿਗੁਰੂ ਪਰਮੇਸ਼ਵਰ ਦਾ ਸ਼ੁਕਰਾਨਾ ਨਹੀਂ ਕਰਦੇ। ਸ਼ੰਕਾ ਸੂਬਿਆਂ ਦੇ ਵਿੱਚ ਜ਼ਿੰਦਗੀ ਅਸੀਂ ਜਿਉਂਦੇ ਆ। ਗੁਰੂ ਸਾਹਿਬ ਨੇ ਇੰਨਾ ਹੀ ਨਹੀਂ, ਅੱਗੇ ਜਵਾਨੀ ਅਵਸਥਾ ਵਿੱਚ ਵੀ ਕੀ ਕੀ ਗਲਤੀਆਂ ਹੁੰਦੀਆਂ ਨੇ, ਬਿਰਧ ਅਵਸਥਾ ਦੇ ਹਾਲਾਤ ਕੀ ਬਣ ਜਾਂਦੇ, ਕਿਵੇਂ ਸਭ ਕੁਝ ਹੁੰਦਾ। ਅੱਗੇ ਦਰਗਾਹ ਦੇ ਵਿੱਚ ਭਗਤਾਂ ਨੇ ਤਾਂ ਦੱਸਿਆ ਹੋਇਆ ਕਿਵੇਂ ਲੇਖਾ ਜੋਖਾ ਹੁੰਦਾ। ਇਹ ਸਾਰੀਆਂ ਜੋ ਸਾਖੀਆਂ ਹਨ, ਇਹ ਪਾਵਨ ਇਤਿਹਾਸ ਵਿੱਚ ਦਰਜ ਆ। ਸਤਿਗੁਰ ਦੀ ਕਿਰਪਾ ਨਾਲ ਬਚਪਨ ਅਵਸਥਾ ਬਾਰੇ ਸਾਂਝ ਪਾਈ ਵੀ ਕਿੱਦਾਂ ਦੀ ਹੋਣੀ ਚਾਹੀਦੀ ਆ। ਤਾਂ ਆਪਣੇ ਬੱਚਿਆਂ ਨੂੰ ਭਾਈ ਪ੍ਰੇਰ ਕੇ ਉਹਨਾਂ ਦੇ ਸੀਸ ਉੱਪਰ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਓ, ਬੱਚਿਆਂ ਦੇ ਕੇਸ ਰੱਖੋ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਓ। ਗੁਰੂ ਦੇ ਉਹਨਾਂ ਨੂੰ ਬਾਣੀ ਦੋਵਾਂ ਨਾਲ ਜੋੜੇ ਜੀ, ਦੋਨੋਂ ਹੀ ਬੜੇ ਜ਼ਰੂਰੀ ਆ।
ਅੱਜ ਦੇ ਦੀਵਾਨ ਵਿੱਚ ਇਤਨੀ ਬੇਨਤੀਆਂ, ਸਾਰੀਆਂ ਸੰਗਤਾਂ ਦਾ ਧੰਨਵਾਦ। ਆਪ ਜੀ ਨੇ ਬੜੇ ਪ੍ਰੇਮ ਦੇ ਨਾਲ ਪਾਵਨ ਕਥਾ ਜਿਹੜੀ ਸਰਵਣ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਹੀ ਭਲਾ ਕਰਨ। ਮਹਾਰਾਜ ਸਭਨਾਂ ਦੇ ਦਰੋਂ ਘਰੋਂ ਨਾਮਦਾਨ, ਸਿੱਖੀ ਦਾਨ ਬਖਸ਼ਿਸ਼ ਕਰਨਾ ਜੀ। ਦੇਹੋ ਸੱਜਣੇ ਅਸੀਸੜੀਆਂ ਜੀ, ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।